ਕੀ ਮਾਮਲਾ ਹੈ ਤੁਹਾਡੇ?
ਪੰਜਾਬ ਸਰਕਾਰ ਵੱਲੋਂ ਛੇੜੀ ਗਈ ਜੰਗ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਤਹਿਤ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ ਤੇ ਸ਼੍ਰੀ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਸਾਹਿਬ ਬਠਿੰਡਾ ਤੇ ਸ਼੍ਰੀ ਅਵਨੀਤ ਸਿੱਧੂ ਏਆਈਜੀ ਕਾਊਂਟਰ ਇੰਟੈਲੀਜੈਂਸ ਦੀ ਰਹਿਨੁਮਾਈ ਹੇਠ ਤੇ ਐਸਪੀ ਸਿਟੀ ਸ਼੍ਰੀ ਨਰਿੰਦਰ ਸਿੰਘ ਜੀ ਦੀ ਅ, ਨਿਗਰਾਨੀ ਹੇਠ ਕੱਲ੍ਹ ਇੱਕ ਸਾਂਝਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ, ਜਿਸ ਵਿੱਚ ਕਨਾਲ ਕਲੋਨੀ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਦੀ ਟੀਮ ਜਿਹੜੀਆਂ ਸ਼ੱਕੀ ਵਿਅਕਤੀ ਤੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰ ਰਹੀ ਸੀ। ਤਾਂ ਇਸੇ ਦਰਮਿਆਨ ਹੀ ਜਦੋਂ ਸ਼ੱਕੀ ਪੁਰਸ਼ ਤੇ ਸ਼ੱਕੀ ਵਿਅਕਤੀ ਚੈਕਿੰਗ ਕਰਦੇ ਸੀ ਤਾਂ ਅ, ਜਿਹੜੇ ਨੰਨੀ ਸ਼ਾਹ ਚੌਂਕ ਦੇ ਨੇੜੇ ਜਿਹੜਾ ਟੀ ਪੁਆਇੰਟ ਬਣਦਾ ਹੈ, ਉੱਥੇ ਇੱਕ ਟਰੱਕ ਟਰਾਲਾ ਘੋੜਾ ਖੜਾ ਸੀ, ਜਿਸ ਵਿੱਚ ਤਿੰਨ ਵਿਅਕਤੀ ਜਿਹੜੀ ਤਰਪਾਲ ਨਾਲ ਛੇੜਛਾੜ ਕਰ ਰਹੇ ਸੀ। ਤੇ ਜੋ ਤਿੰਨਾਂ ਵਿਅਕਤੀ ਨੂੰ ਕਾਬੂ ਕੀਤਾ ਗਿਆ, ਕਾਬੂ ਕਰਕੇ ਉਹਦਾ ਨਾਮ ਪਤਾ ਪੁੱਛਿਆ ਗਿਆ ਤਾਂ ਇੱਕ ਦਾ ਨਾਮ ਸਾਂਵਰ ਲਾਲ ਸਨ of Polu Polu Ram ਵਾਸੀ ਅਜਮੇਰ ਰਾਜਸਥਾਨ, ਦੂਸਰਾ ਨਾਮ ਜਗਦੀਪ ਸਿੰਘ ਸਨ of Harbans Singh ਵਾਸੀ ਪਿੰਡ ਕੋਠਾ ਗੁਰੂ ਤੇ ਤੀਸਰਾ ਗੁਰਤੇਜ ਸਿੰਘ ਸਨ of Gurjant Singh ਵਾਸੀ ਪਿੰਡ ਨਿਉਰ ਵਜੋਂ ਹੋਈ। ਜਦੋਂ ਟਰਾਲੀ ਦੀ ਤਰਪਾਲ ਖੋਲ੍ਹ ਕੇ ਤਲਾਸ਼ੀ ਕੀਤੀ ਗਈ, ਜਿਸ ਦੇ ਵਿੱਚੋਂ ਤਕਰੀਬਨ ਪੰਤਾਲੀ ਗੱਟੇ, ਜਿਨ੍ਹਾਂ ਵਿੱਚ ਵੀਹ ਵੀਹ ਕਿਲੋ ਪਰ ਗੱਟੇ 'ਚ ਭੁੱਕੀ ਚੂਰਾ ਪੋਸਤ, ਅ, ਕੁੱਲ ਨੌਂ ਕੁਇੰਟਲ ਭੁੱਕੀ ਚੂਰਾ ਪੋਸਤ ਬਰਾਮਦ ਹੋਇਆ, ਜਿਸ ਦੇ ਤਹਿਤ ਮੁਕੱਦਮਾ ਨੰਬਰ ਇੱਕ ਸੌ ਸਤਾਹਠ ਮਿਤੀ ਛੇ ਸੱਤ ਦੋ ਹਜ਼ਾਰ ਪੱਚੀ ਪੰਦਰਾਂ ਸੀ ਉਨੱਤੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਕਨਾਲ ਕਲੋਨੀ ਵਿਖੇ ਦਰਜ ਰਜਿਸਟਰ ਕੀਤਾ ਗਿਆ। ਉਹ ਤਿੰਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਬੰਦ ਹਵਾਲਾਤ ਥਾਣਾ ਕੀਤਾ ਗਿਆ ਹੈ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਨੇ ਸਪਲਾਈ ਕਿੱਥੇ ਦੇਣੀ ਸੀ।
ਗੱਡੀ ਵਿੱਚ ਕਿੰਨੇ ਜਣੇ ਸੀਗੇ, ਕਿੱਥੋਂ ਲੈ ਕੇ ਗੱਡੀ ਆਈ ਹੈਗੀ ਤੇ ਕਿੱਥੇ ਜਾਣਾ ਸੀ?
ਗੱਡੀ ਵਿੱਚ ਤਿੰਨ ਜਣੇ ਸੀਗੇ ਤੇ ਗੱਡੀ ਰਾਜਸਥਾਨ ਤੋਂ ਅਜਮੇਰ ਤੋਂ ਆਉਣੀ ਅ, ਬਿਆਨ ਹੋਈ ਹੈ ਤੇ ਬਾਕੀ ਅਸੀਂ ਅਜੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਸੀ, ਕਿਹੜੀ ਪ੍ਰੋਪਰ ਜਗ੍ਹਾ ਕਿਹੜੀ ਹੈ ਤੇ ਕਿੱਥੇ ਇਹਨਾਂ ਅਗਾਂਹ ਸਪਲਾਈ ਦੇਣੀ ਸੀ।
ਗੱਡੀ ਦੇ ਵਿੱਚ ਹੋਰ ਵੀ ਕੋਈ ਮਾਲ ਸੀ ਕਿ ਇਕੱਲਾ ਇਹ ਇਹੀ ਲੱਦੀ?
ਨਹੀਂ, ਗੱਡੀ ਦੇ ਵਿੱਚ ਹੋਰ ਸੀਮੈਂਟ ਲੋਡ ਸੀਗਾ, ਅੱਠ ਸੌ ਵੀਹ ਗੱਟੇ ਸੀਮੈਂਟ ਦੇ ਸੀਗੇ ਵਿੱਚ। ਸੀਮੈਂਟ ਦੇ ਗੱਟਿਆਂ 'ਚ ਬੜੇ ਵੱ- ਗੱਟੇ ਜਿਹੜੇ ਭੁੱਕੀ ਦੇ ਛੁਪਾਏ ਹੋਏ ਸੀ।
ਇੱਕ ਵਿਅਕਤੀ ਫਰਾਰ ਵੀ ਦੱਸਿਆ ਜਾ ਰਿਹਾ ਹੈ, ਉਹ ਕੌਣ ਸੀ?
ਉਹ ਹਜੇ ਅਜੀ ਤਫਤੀਸ਼ ਦਾ ਪਾਰਟ ਹੈ, ਉਹ ਬਾਅਦ 'ਚ ਦੱਸਾਂਗੇ।
ਗੱਡੀ ਨੰਬਰ ਕਿੰਨਾ ਸੀਗਾ ਜੀ?
ਗੱਡੀ ਆਰ ਜੇ ਛੇ ਸੀ ਬੀ ਤਿਰਾਸੀ ਛਿਆਸੀ ਟਰਾਲਾ ਘੋੜਾ।
ਤੇ ਅਹ, ਚਾਰ ਦਾ ਚਾਰ ਵਿਅਕਤੀ?
ਆ ਮੁਕੱਦਮਾ ਚਾਰ ਵਿਅਕਤੀਆਂ ਖਿਲਾਫ ਦਰਜ ਹੋਇਆ, ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ, ਇੱਕ ਦੀ ਹਜੇ ਗ੍ਰਿਫਤਾਰੀ ਬਾਕੀ।
ਇੱਕ ਜਾਣਕਾਰੀ ਦਿਓ, ਜਿਹੜਾ ਸੀਮਿੰਟ ਦੇ ਗੱਟੇ ਅੱਗੇ ਪਏ ਸੀ, ਪਿੱਛੇ ਕਿੰਨੇ ਸੀ?
ਸੀਮੈਂਟ ਦੇ ਗੱਟੇ ਕੁਛ ਅੱਗੇ ਸੀ, ਕੁਛ ਪਿੱਛੇ ਸੀ, ਜਿਹੜੀ ਭੁੱਕੇ ਚੂਰਾ ਪੋਸਤ ਵਿਚਾਲੇ ਸੀ ਉਹਨਾਂ ਦੇ।
ਲਾਉਣਾ ਕਿੱਥੇ ਸੀਮੈਂਟ, ਕਿੱਥੇ ਲਾਉਣਾ?
ਸੀਮੈਂਟ ਗੋਨਿਆਣੇ ਮੰਡੀ ਲਾਉਣਾ ਸੀ ਇਹਨਾਂ ਉਹਦੀ ਬਿਲਟੀਆਂ ਉੱਥੋਂ ਦੀਆਂ।
ਇਹ ਕਿਹੜੇ ਰੂਟ ਤੋਂ ਆਏ ਸੀ?
ਤੇ ਪਿੱਛੋਂ ਇਧਰੋਂ ਡੱਬਵਾਲੀ ਰੋਡ ਦਾ ਵਾਲੇ ਪਾਸਿਓਂ ਆਏ।